ਸਭ ਤੋਂ ਪਹਿਲਾਂ Sanjhi Soch NRI TV ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪਹਿਲਾਂ ਵੀ ਤੁਹਾਡੇ ਨਾਲ ਅਜਿਹੀਆਂ ਕਈ ਨੌਲੇਜੇਬਲ ਵੀਡੀਓਜ਼ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਫੇਰ ਗੱਲ ਕਰਾਂਗੇ ਇੱਕ ਅਜਿਹੇ ਇਨਸਾਨ ਬਾਰੇ, ਇੱਕ ਅਜਿਹੀ ਸ਼ਖਸੀਅਤ ਬਾਰੇ ਜਿਨ੍ਹਾਂ ਦਾ ਜਦੋਂ ਜਦੋਂ ਪੰਜਾਬ ਦਾ ਨਾਂ ਲਿਆ ਜਾਊਗਾ ਉਦੋਂ ਉਦੋਂ ਉਸ ਇਨਸਾਨ ਦਾ ਨਾਂ ਵੀ ਨਿਕਲ ਕੇ ਬਾਹਰ ਜ਼ਰੂਰ ਆਊਗਾ। ਤੇ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਤਾਂ ਸੰਨ 1984 ਮੂਹਰੇ ਆਣ ਕੇ ਖੜਾ ਹੋ ਜਾਂਦਾ, ਤੇ ਜਦੋਂ 1984 ਦੀ ਗੱਲ ਹੁੰਦੀ ਹੈ ਤਾਂ ਉਦੋਂ ਨਾਂ ਲਿਆ ਜਾਂਦਾ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਦਾ। ਜੀ ਹਾਂ, ਅੱਜ ਗੱਲ ਕਰਾਂਗੇ ਸਰਦਾਰ ਜਸਵੰਤ ਸਿੰਘ ਖਾਲੜਾ ਬਾਰੇ ਕਿ ਆਖਰਕਾਰ ਉਹਨਾਂ ਨੂੰ ਇੰਨੇ ਚੰਗੇ ਇਨਸਾਨ ਕਿਉਂ ਮੰਨਿਆ ਗਿਆ। ਜੀ ਹਾਂ, ਅੱਜ ਗੱਲ ਕਰਾਂਗੇ ਸਰਦਾਰ ਜਸਵੰਤ ਸਿੰਘ ਖਾਲੜਾ ਬਾਰੇ। ਤਾਂ ਤੁਹਾਨੂੰ ਦੱਸ ਦਈਏ ਵੀ ਜਸਵੰਤ ਸਿੰਘ ਖਾਲੜਾ ਸੰਨ 1952 ਤੋਂ 1995 ਤੱਕ ਪੰਜਾਬ ਭਾਰਤ ਤੋਂ ਇੱਕ ਦਲੇਰ ਸਿੱਖ ਮਨੁੱਖੀ ਅਧਿਕਾਰਕ ਕਾਰਕੁਨ ਸੀ, ਜੋ ਕਿ ਸੰਨ 1980 ਅਤੇ 1990 ਦੇ ਦਹਾਕੇ ਦੇ ਬਗਾਵਤ ਦੇ ਸਮੇਂ ਦੌਰਾਨ ਪੰਜਾਬ ਪੁਲਿਸ ਦੁਆਰਾ ਕੀਤੇ ਗਏ ਗੈਰ ਨਜਾਇਜ਼, ਗੈਰ ਕਾਨੂੰਨੀ ਕਾਤਲਾਂ ਅਤੇ ਸਮੂਹਿਕ ਸੰਸਕਾਰਾਂ ਦਾ ਪਰਦਾਫਾਸ਼ ਕਰਨ ਲਈ ਮਸ਼ਹੂਰ ਸੀ। ਸ਼ੁਰੂਆਤੀ ਜੀਵਨ ਅਤੇ ਜੇ ਸਰਗਰਮੀਆਂ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਵੀ ਤਰਨਤਾਰਨ ਜ਼ਿਲ੍ਹੇ ਦੇ ਖਾਲੜਾ ਵਿੱਚ ਉਹਨਾਂ ਦਾ ਜਨਮ ਹੋਇਆ। ਖਾਲੜਾ ਅੰਮ੍ਰਿਤਸਰ ਵਿੱਚ ਇੱਕ ਬੈਂਕ ਮੈਨੇਜਰ ਵਜੋਂ ਕੰਮ ਕਰਦੇ ਸਨ। ਉਹਨਾਂ ਦੀ ਸਰਗਰਮੀ ਉਦੋਂ ਸ਼ੁਰੂ ਹੋਈ ਜਦੋਂ ਉਹਨਾਂ ਦੇ ਆਪਣੇ ਸਾਥੀਆਂ ਦੇ ਅਚਾਨਕ ਲਾਪਤਾ ਹੋਣ ਨੂੰ ਦੇਖਿਆ ਅਤੇ ਖੁਲਾਸਾ ਕੀਤਾ ਕਿ ਪੰਜਾਬ ਪੁਲਿਸ ਲਵਾਰਸ ਲਾਸ਼ਾਂ ਨੂੰ ਨਗਰ ਪਾਲਿਕਾ ਦੇ ਸ਼ਮਸ਼ਾਨ ਘਾਟ ਵਿੱਚ ਪਹੁੰਚਾ ਰਹੀ ਸੀ। ਹੋਰ ਜਾਂਚ ਕਰਦੇ ਹੋਏ ਉਹਨਾਂ ਨੇ ਪੰਜਾਬ ਭਰ ਵਿੱਚ ਪੂਰੇ 25,000 ਤੋਂ ਵੀ ਵੱਧ ਅਣਪਛਾਤੀਆਂ ਲਾਸ਼ਾਂ ਦਾ ਸੰਸਕਾਰ ਦੇ ਵੇਰਵੇ ਦਾ ਰਿਕਾਰਡ ਲੱਭਿਆ, ਜਿਨ੍ਹਾਂ ਵਿੱਚੋਂ ਬਹੁਤਿਆਂ ਨੂੰ ਪੰਜਾਬ ਪੁਲਿਸ ਦੁਆਰਾ ਅਗਵਾ, ਮਾਰਿਆ ਤੇ ਗੁਪਤ ਰੂਪ ਵਿੱਚ ਸੰਸਕਾਰ ਕੀਤਾ ਗਿਆ ਸੀ। ਤੇ ਜੇਕਰ ਉਹਨਾਂ ਦੇ ਆਪਦੇ ਅਗਵਾ ਅਤੇ ਮੌਤ ਦੀ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਵੀ 6 ਸਤੰਬਰ 1995 ਨੂੰ ਖਾਲੜਾ ਨੂੰ ਪੰਜਾਬ ਪੁਲਿਸ ਦੁਆਰਾ ਆਪਣੇ ਹੀ ਘਰ ਵਿੱਚੋਂ ਆਪਣੀ ਹੀ ਗੱਡੀ ਧੋਂਦਿਆਂ ਅਗਵਾ ਕਰ ਲਿਆ ਗਿਆ ਸੀ। ਸ਼ੁਰੂਆਤੀ ਇਨਕਾਰਾਂ ਦੇ ਬਾਵਜੂਦ ਕੇਂਦਰੀ ਜਾਂਚ ਬਿਊਰੋ ਯਾਨੀ ਕਿ CBI ਦੁਆਰਾ ਕੀਤੀ ਗਈ ਜਾਂਚ ਨੇ ਉਹਨਾਂ ਦੀ ਗੈਰ ਕਾਨੂੰਨੀ ਹਿਰਾਸਤ ਅਤੇ ਬਾਅਦ ਵਿੱਚ ਕਤਲ ਦੀ ਪੁਸ਼ਟੀ ਕੀਤੀ। ਸੰਨ 2005 ਵਿੱਚ 6 ਪੁਲਿਸ ਅਧਿਕਾਰੀਆਂ ਨੂੰ ਉਸ ਦੇ ਅਗਵਾ ਤੇ ਕਤਲ ਲਈ ਦੋਸ਼ੀ ਠਹਿਰਾਇਆ ਗਿਆ, ਜਿਨ੍ਹਾਂ ਵਿੱਚੋਂ 4 ਨੂੰ ਉਮਰ ਕੈਦ ਦੀ ਸਜ਼ਾ ਵੀ ਸੁਣਾਈ ਗਈ। ਤੇ ਹੁਣ ਗੱਲ ਕਰਦੇ ਹਾਂ ਵਿਰਾਸਤ ਅਤੇ ਮਾਨਤਾ ਬਾਰੇ।
ਜੀ ਹਾਂ, ਖਾਲੜਾ ਦੇ ਯਤਨਾਂ ਨੇ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੱਲ ਅੰਤਰਰਾਸ਼ਟਰੀ ਧਿਆਨ ਖਿੱਚਿਆ ਸੀ ਤੇ ਸੰਨ 2017 ਚ ਕੈਲੀਫੋਰਨੀਆ ਦੇ ਫਰਿਜ਼ਨੋ ਨੇ ਉਸ ਦੇ ਸਨਮਾਨ 'ਚ ਵਿਕਟੋਰੀਆ ਪਾਰਕ ਦਾ ਨਾਮ ਬਦਲ ਕੇ ਸਰਦਾਰ ਜਸਵੰਤ ਸਿੰਘ ਖਾਲੜਾ ਪਾਰਕ ਰੱਖਿਆ ਤੇ 2025 ਚ ਅਮਰੀਕਾ ਦੇ ਪਹਿਲੇ ਪਬਲਿਕ ਸਕੂਲ ਦਾ ਨਾਂ ਨਿਊ ਫਰਿਜ਼ਨੋ ਵਿੱਚ ਉਸ ਦੇ ਨਾਂ ਤੇ ਰੱਖਿਆ ਗਿਆ, ਜੋ ਉਸ ਦੇ ਕੰਮ ਦੀ ਵੱਧ ਰਹੀ ਮਾਨਤਾ ਤੇ ਖੇਤਰ ਵਿੱਚ ਸਿੱਖ ਭਾਈਚਾਰੇ ਦੀ ਮੌਜੂਦਗੀ ਨੂੰ ਦਰਸਾਉਂਦਾ ਹੈ। ਤੇ ਜੇਕਰ ਨਿੱਜੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਉਸ ਦੀ ਪਤਨੀ ਪਰਮਜੀਤ ਕੌਰ ਖਾਲੜਾ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਨੀ ਜਾਰੀ ਰੱਖਦੀ ਹੈ, ਇਹ ਯਕੀਨੀ ਬਣਾਉਂਦੀ ਹੈ ਕਿ ਉਸ ਦੀ ਵਿਰਾਸਤ ਕਾਇਮ ਰਹੇ। ਤੇ ਹੁਣ ਤੱਕ ਉਹਨਾਂ ਬਾਰੇ ਸਾਰੀ ਜਾਣਕਾਰੀ ਸੁਣ ਕੇ ਤੁਸੀਂ ਵੀ ਅਨੁਮਾਨ ਲਾਇਆ ਹੋਣਾ ਵੀ ਖਾਲੜੇ ਦੀ ਕਹਾਣੀ ਜ਼ੁਲਮ ਦੇ ਸਾਹਮਣੇ ਸੱਚਾਈ ਅਤੇ ਨਿਆਂ ਦੀ ਸ਼ਕਤੀ ਦਾ ਪ੍ਰਮਾਣ ਹੈ। ਅੱਗੇ ਵੀ ਤੁਹਾਡੇ ਨਾਲ ਅਜਿਹੀਆਂ ਨੌਲੇਜੇਬਲ ਵੀਡੀਓਜ਼ ਲੈ ਕੇ, ਤੁਹਾਡੇ ਨਾਲ ਹੋਰ ਗਿਆਨ ਲੈ ਕੇ ਰੂਬਰੂ ਹੁੰਦੇ ਰਹਾਂਗੇ। ਉਦੋਂ ਤੱਕ ਜੁੜੇ ਰਹੋ।